ਉਹ ਇੱਧਰ ਆ ਗਿਆ। ਹਟ ਐ ਨਾ ਸੋਚੀ ਵੀ ਜੈਲਾ ਬੁੜਾ ਇੰਨੀ ਜਲਦੀ ਚ ਕੀ ਬਿੱਲਾ ਜਿਹਾ ਮਾਰ ਲਿਆ। ਅੱਜ ਜਿੱਦਣ ਦਾ ਪ੍ਰੋਗਰਾਮ ਬੁੱਕ ਹੋਇਆ, ਆਪਣੇ ਬੁਚਕਰ ਵਾਲੇ ਸਾਰੇ ਕਲੱਬ ਵਾਲੇ ਮੈਂਬਰ, ਆਪਣਾ ਕਿੰਦੇ ਹੁਣੀ, ਦਲਜੀਤ ਬੈਠਾ ਹੈ, ਇਕਬਾਲ ਜੀ ਬੈਠੇ ਆ, ਵਾਹ ਵਾਹ ਵਾਹ। ਇਹਨਾਂ ਨੂੰ ਪਤਾ ਨਹੀਂ ਕਿਹਨੇ ਦੱਸਤਾ ਤੂੰ ਕੇਲਿਆਂ ਦੀ ਸ਼ੌਕੀਨ ਹੈ, ਕੇਲਿਆਂ ਦੀ ਸ਼ੌਕੀਨ ਹੈ। ਇਹਨਾਂ ਨੇ ਤਾਂ ਪਿੱਛੇ ਟੋਕਰਾ ਭਰ ਕੇ ਰੱਖਿਆ ਪਿਆ। ਹਾਂ, ਉਹ ਕੇਲੇ ਥੋੜੇ ਜਿਹੇ ਨਰਮ ਹੈ, ਗਰਮੀ ਕਰਕੇ ਲੱਕ ਜਾ ਨਹੀਂ ਖੜਦਾ। ਹੋ ਤਕੜੀਆਂ। ਲਓ ਵੀ ਪਿੰਡ ਵਾਲਿਓ, ਇਹਨੂੰ ਗਾਣਾ ਨਾ ਸਮਝਿਓ। ਬੁਚਕਰ ਵਾਲਿਓ, ਅਸੀਂ ਢਿੱਡ ਫਰੋਲਣ ਆਏ ਹਾਂ ਤੁਹਾਡੇ ਕੋਲੇ, ਢਿੱਡ ਆ ਮੱਕੀਆਂ ਦੇ ਓਲੇ। ਆਏ ਹਾਏ ਹਾਏ, ਤੁਹਾਡੇ ਨਾਲ ਦਿਲ ਦੀ ਗੱਲ ਕਰਾਂਗੇ, ਅੰਦਰ ਦੀ ਗੱਲ ਕਰਾਂਗੇ। ਸਾਡੇ ਘਰ 'ਚ ਦੋ ਨੂੰਹਾਂ, ਸਾਡੇ ਦੋ ਮੁੰਡੇ ਵਿਆਹ ਕੇ ਆਏ ਵੇ ਐ, ਦੋ ਨੂੰਹਾਂ, ਸਾਡੀ ਭੋਰਾ ਸੇਵਾ ਨਹੀਂ ਹੁੰਦੀ। ਮਹਾਰਾਜ ਦੀ ਸਹੁੰ ਲੱਗੇ, ਇੰਨੀਆਂ ਤੇਜ਼ ਐ, ਇੰਨੀਆਂ ਤੇਜ਼ ਆ, ਲਾਲ ਮਿਰਚ ਵਰਗੀਆਂ। ਤੇ ਬੁਚਕਰ ਵਾਲਿਓ, ਇਹਨੂੰ ਗਾਣਾ ਨਹੀਂ ਸਮਝਣਾ, ਅਸੀਂ ਢਿੱਡ ਫਰੋਲਣ ਆਏ ਆ ਤੁਹਾਡੇ ਕੋਲੇ। ਤੇ ਇਹਨੂੰ ਟਿਕਾ ਕੇ ਗਾਣੇ ਨੂੰ ਸੁਣਿਓ। ਇਹਦੇ ਵਿੱਚ ਥੋੜੀ ਜੀ ਮਾਇਆ ਦੀ ਵੀ ਮੰਗ ਹੈ, ਉਹ ਤੁਸੀਂ ਆਪ ਦੇਖਣਾ ਹੈ ਕਿਸ ਤਰ੍ਹਾਂ ਕਰਨੀ ਹੈ। ਇਹ ਮਾਇਆ ਤੁਰਦੀ ਫਿਰਦੀ ਚੰਗੀ ਲੱਗਦੀ ਹੈ, ਕਿਤੇ ਐਸ਼ ਬਨੇਰੇ ਤੇ, ਕਦੇ ਔਸ਼ ਬਨੇਰੇ ਤੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਵਾਹ ਜੀ ਵਾਹ। ਬਈ ਕਰੀਏ ਸ਼ੁਰੂ। ਮੁਖਤਿਆਰ ਕੋਲ ਮਾੜਾ ਜਿਹਾ ਗਲ ਜਾ ਘਰੋੜ ਲਾਂ। ਆਹਾ ਹਾ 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 ਆਹ ਸੁਰ ਦੇ ਬਈ। ਨਿਤ ਮੱਝਾਂ ਚਾਰ ਕੇ ਲਿਆਵਾਂ ਨੀ, ਆ ਬੱਚਿਆਂ ਨੂੰ ਰੋਜ਼ ਖੜਾਵਾਂ ਨੀ। ਆ ਬੁਚਕਰ ਵਾਲਿਓ, ਸਾਡੇ ਚ ਘਰੇ ਚਾਰ ਪੰਜ ਮੈਸਾਂ ਰੱਖੀਆਂ ਮੈਂ, ਮੇਰੇ ਮੂਹਰੇ ਲਿਆ ਦਿੰਦੇ, ਬਾਬਾ ਛੱਪੜ ਚ ਨਵਾ ਲਿਆ। ਦੱਸ ਬਾਬਾ ਕਿੱਧਰ ਨੂੰ ਜਾ, ਮੈਂ ਤਾਂ ਆਪ ਅੱਧਾ ਸਿਵਿਆਂ ਚ ਪਿਆ। ਨਿਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖੜਾਵਾਂ ਨੀ। ਮੇਰੀ ਕਿੰਨੀ ਸੇਵਾ ਕਰਦੀ ਸੀ ਤੂੰ, ਹਾਏ ਕਿੰਨੀ ਸੇਵਾ ਕਰਦੀ ਸੀ, ਹੁਣ ਤੂੰ ਵੀ ਪਾਸਾ ਵੱਟ ਗਈ ਨੀ। ਨਾ ਕਾਹ ਤੋਂ ਹੁਣ ਮੁਖਤਿਆਰ ਕੁਰੇ, ਕਿਉਂ ਦਾਲ ਚ ਪਾਉਣੋਂ ਹਟ ਗਈ ਨੀ। ਆ ਨਿਤ ਮੱਝਾਂ ਚਾਰ ਕੇ ਲਿਆਵਾਂ ਨੀ, ਮੱਝਾਂ ਚਾਰ ਕੇ, ਨਿਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖੜਾਵਾਂ ਨੀ। ਨਿਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖੜਾਵਾਂ ਨੀ। ਮੇਰੀ ਕਿੰਨੀ ਸੇਵਾ ਕਰਦੀ ਸੀ ਨੀ, ਕਿੰਨੀ ਸੇਵਾ, ਉਹ ਕਿੰਨੀ ਸੇਵਾ ਕਰਦੀ ਸੀ, ਹੁਣ ਤੂੰ ਵੀ ਪਾਸਾ ਵੱਟ ਗਈ ਨੀ।
ਨਾ ਕਾਹ ਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਨਾ ਕਾਹ ਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਸਾਰਾ ਪਿੰਡ ਬੈਠਾ, ਮੇਰੀ ਦਾਲ 'ਚ ਘਿਓ ਪਾਉਣ ਤੋਂ ਕਿਹੜਾ ਰੋਕਦਾ? ਆਪਣਾ ਛੋਟਾ ਮੁੰਡਾ ਰੋਕਦਾ ਜਾਂ ਵੱਡਾ ਰੋਕਦਾ ਕੰਨਲ ਜਿਹਾ? ਕਿ ਆਪਣੀ ਛੋਟੀ ਨੂੰਹ ਰੋਕਦੀ ਐ ਜਾਂ ਵੱਡੀ ਰੋਕਦੀ ਐ ਬੋਤਾ ਜਿਹਾ? ਮੁਖਤਿਆਰ ਕੁਰੇ ਖੁੱਲ ਕੇ ਦੱਸ ਦੇ, ਤੇਰੇ ਪਿੱਛੇ ਸਾਰੇ ਟੱਬਰ ਨਾਲ ਪਾਥੀਓ ਪਾਥੀ ਹੋਣ ਨੂੰ ਤਿਆਰ ਐ।
ਹੁਣ ਟੱਬਰ ਵੱਧ ਗਿਆ ਬਾਲਾ ਵੇ, ਬਾਲਾ ਵੇ, ਬਾਲਾ ਵੇ, ਤੂੰ ਮਿਲਦੀ ਜਿਹੋ ਜੀ ਖਾ ਲਾਵੇ। ਹੁਣ ਟੱਬਰ ਵੱਧ ਗਿਆ ਬਾਲਾ ਵੇ, ਤੂੰ ਮਿਲਦੀ ਜਿਹੋ ਜੀ ਖਾ ਲਾਵੇ। ਹਾਏ ਬੁੜਿਆਂ ਨੂੰ ਕੋਈ ਸਿਆਣੇ ਨਾ, ਹਾਂ ਬੁੜਿਆਂ ਨੂੰ ਕੋਈ ਸਿਆਣੇ ਨਾ, ਬੁੜਿਆਂ ਨੂੰ ਕੋਈ ਸਿਆਣੇ ਨਾ, ਭੈੜੀ ਰੀਤ ਕਲਯੁੱਗ ਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੇ ਘਰ ਵਿੱਚ ਪੁੱਗਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੇ ਘਰ ਵਿੱਚ ਪੁੱਗਦੀ ਐ।
ਵੀ ਗੱਲ ਇਹ ਐ ਬੁਚਕਰ ਵਾਲਿਓ, ਭਾਈ ਮੈਂ ਐਵੇਂ ਨਹੀਂ ਝੋਲਾ ਚੱਕੀ ਫਿਰਦਾ, ਮੇਰੀਆਂ ਕਿਹੜਾ ਮੋਗੇ ਨੂੰ ਚੱਲਦੀਆਂ, ਮੈਂ ਵੀ ਰੋਟੀ ਤੁਹਾਡੇ ਸਿਰ ਤੇ ਖਾਣੀ ਐ। ਇਹ ਮਾਇਆ ਤੁਰਦੀ ਫਿਰਦੀ ਚੰਗੀ ਲੱਗਦੀ ਹੈ, ਕਦੇ ਐਸ਼ ਬਨੇਰੇ ਤੇ, ਕਦੇ ਔਸ਼ ਬਨੇਰੇ ਤੇ। ਜਿੰਨੀ ਤੁਸੀਂ ਅੱਜ ਮੈਨੂੰ ਮਾਇਆ ਦਿਓਗੇ, ਮੈਂ ਫੜ ਫੜ ਕੇ ਝੋਲੇ 'ਚ ਪਾਈ ਜਾਊਂਗਾ। ਜਾਣ ਸਾਰ ਗੱਡੀ 'ਚੋਂ ਉਤਰ ਕੇ ਮੈਂ ਜਾ ਕੇ ਇਹ ਲੰਗਰ 'ਚ ਪਾ ਦੂੰ। ਲੰਗਰ ਉਹ ਜਿਹੜਾ ਸਾਡੀ ਰਸੋਈ 'ਚ ਪੱਕਦਾ ਹੈ। ਵਾਹ ਜੀ ਵਾਹ, ਬੁਚਕਰ ਵਾਲਿਓ ਜਿਉਂਦੇ ਵਸਦੇ ਰਹੋ। ਆਹਾ।
ਮੇਰੇ ਜਿਉਂਦੇ ਜੀ ਮੁਖਤਿਆਰ ਕੁਰੇ ਘਰ ਵਿੱਚ ਚੱਲੂਗੀ ਮੇਰੀ ਨੀ, ਹੋ ਜੱਜ ਦੇ ਰੀਡਰ ਵਾਂਗੂ ਸੇਵਾ ਹੁੰਦੀ ਰਹੂਗੀ ਤੇਰੀ ਨੀ, ਜੱਜ ਦੇ ਰੀਡਰ ਵਾਂਗੂ ਸੇਵਾ ਹੁੰਦੀ ਰਹੂਗੀ ਤੇਰੀ ਨੀ। ਮੈਂ ਨਿਤ ਸੋਚਦਾ ਰਹਿਣਾ, ਮੈਂ ਮੈਂ ਨਿਤ ਸੋਚਦਾ ਨਿਤ ਸੋਚਦਾ ਰਹਿੰਦਾ ਹਾਂ, ਸਿਹਤ ਤੇਰੀ ਕਿਉਂ ਘਟ ਗਈ ਨੀ। ਨਾ ਕਾਹ ਤੋਂ ਹੁਣ ਮੁਖਤਿਆਰ ਕੁਰੇ ਕਿਉਂ ਦਾਲ ਚ ਪਾਉਣੋਂ ਹਟ ਗਈ ਨੀ। ਬੁਚਕਰ ਵਾਲੇ ਬੰਦੇ ਸਿਆਣੇ ਆ, ਉਹ ਕਹਿੰਦੇ ਆ ਵਾਹ ਉਹ ਮਾਰਾ ਮਾਲਕ ਤੈਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਆਹਾ ਹਾ ਹਾ ਮੁਖਤਿਆਰ ਕੁਰੇ ਹੁਣ ਨਹੀਂ ਆਪਾਂ ਡੋਲਦੇ, ਹੁਣ ਮੈਂ ਟੂਮ ਛੱਲਾ ਵੀ ਕਰਾ ਦੂੰਗਾ ਭੋਰਾ ਕੋਈ। ਨਾ ਕਾਹ ਤੋਂ ਹੁਣ ਮੁਖਤਿਆਰ ਕੁਰੇ ਕਿਉਂ ਦਾਲ ਚ ਪਾਉਣੋਂ ਹਟ ਗਈ ਨੀ।
ਘਿਓ ਵਾਲਾ ਡੱਬਾ ਚੱਕ ਕੇ ਮੈਂ ਜਦ ਤੇਰੀ ਦਾਲ ਵਿੱਚ ਪਾਉਂਦੀ ਵੇ, ਘਿਓ ਵਾਲਾ ਡੱਬਾ ਚੱਕ ਕੇ ਮੈਂ ਜਦ ਤੇਰੀ ਦਾਲ ਵਿੱਚ ਪਾਉਂਦੀ ਵੇ, ਕੀ ਮੱਲ ਢਾਉਣੇ ਨੇ ਬਾਪੂ ਨੇ ਮੈਨੂੰ ਵੱਡੀ ਬਹੂ ਸੁਣਾਉਂਦੀ ਵੇ, ਕੀ ਮੱਲ ਢਾਉਣੇ ਨੇ ਬਾਪੂ ਨੇ ਮੈਨੂੰ ਵੱਡੀ ਬਹੂ ਸੁਣਾਉਂਦੀ ਵੇ। ਹਾਏ ਦੁੱਧ ਦਾ ਜਦੋਂ ਗਲਾਸ ਭਰਾਂ, ਮੈਂ ਦੁੱਧ ਦਾ ਜਦੋਂ ਗਲਾਸ ਭਰਾਂ, ਹਾਏ ਦੁੱਧ ਦਾ ਜਦੋਂ ਦੁੱਧ ਦਾ ਜਦੋਂ ਗਲਾਸ ਭਰਾਂ, ਛੋਟੀ ਦੀ ਬੂਥੀ ਸੁੱਜਦੀ ਐ।
ਦੁੱਧ ਦਾ ਜਦੋਂ ਗਲਾਸ ਭਰਾਂ ਛੋਟੀ ਦੀ ਬੂਥੀ ਸੋਚਦੀ ਹੈ। ਛੋਟੀ ਨੂੰ ਜਿਹੜੀ ਵੀ ਮਲਕ ਵਾਲੀ ਐ, ਇਹ ਤਾਂ ਮਧਰੋਂ ਜੀ ਬਹੁਤ ਖਰਾਬ ਆ ਮੁਖਤਿਆਰ ਕੁਰੇ, ਇਹਨੇ ਤਾਂ ਆਪਣਾ ਬੁਰਾ ਹਾਲ ਕਰਿਆ ਪਿਆ। ਕੋਈ ਗੱਲ ਨਹੀਂ, ਤੂੰ ਬੇਫਿਕਰ ਹੋ ਜਾ, ਕਲੱਬ ਵਾਲੇ ਆਪਣੇ ਨਾਲ, ਤੂੰ ਡੋਲ ਨਾ ਡੋਲ ਨਾ।
ਮੈਂ ਦੁੱਧ ਦਾ ਜਦੋਂ ਗਲਾਸ ਭਰਾਂ, ਹਾਏ ਦੁੱਧ ਦਾ ਜਦੋਂ ਗਲਾਸ ਭਰਾਂ, ਛੋਟੀ ਦੀ ਬੂਥੀ ਸੁੱਜਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਆਪਣੇ ਕੋਲੇ ਬਾਰਾਂ ਕਿੱਲੇ ਪੈਲੀ ਦੇ ਐ, ਉਹ ਨਕੰਮੇ ਮੁੰਡਿਆਂ ਨੂੰ ਚਾਰ ਚਾਰ ਤਾਂ ਉਹਨਾਂ ਨੂੰ ਆ ਜਾਣਗੇ, ਜਿਹੜੇ ਆਪਣੇ ਵਾਲੇ ਚਾਰ ਕਿੱਲੇ ਉਹਨਾਂ ਦੀ ਸਕੀਮ ਸੁਣ ਲੈ, ਨੇੜੇ ਰਹਿ, ਕੰਧਾਂ ਦੇ ਕੰਨ ਹੁੰਦੇ ਐ। ਆ ਪੰਡਾਲ ਦੇ ਵਿੱਚ ਭੋਲੀ ਬੈਠੀ ਐ, ਕਿਤੇ ਜਾ ਕੇ ਆਪਣੇ ਨੂੰਹਾਂ ਨੂੰ ਨਾ ਭੜਕਾ ਦੇਵੇ। ਹਾਂ, ਚਾਰ ਕਿੱਲੇ ਆਪਣੇ ਹਿੱਸੇ ਦੀ, ਆਹਾ, ਚਾਰ ਕਿੱਲੇ ਆਪਣੇ ਹਿੱਸੇ ਦੀ, ਚਾਰ ਕਿੱਲੇ ਆਪਣੇ ਹਿੱਸੇ ਦੀ, ਚਾਰ ਕਿੱਲੇ ਆਪਣੇ ਹਿੱਸੇ ਦੀ ਪੈਲੀ ਠੇਕੇ ਉੱਤੇ ਚੜਾਵਾਂਗੇ, ਡਾਵਾਂਗੇ ਮੰਜੇ ਬੈਠਕ ਵਿੱਚ ਨਾਲੇ ਟੈਲੀਵਿਜ਼ਨ ਲਿਆਵਾਂਗੇ, ਡਾਵਾਂਗੇ ਮੰਜੇ ਬੈਠਕ ਵਿੱਚ ਨਾਲੇ ਟੈਲੀਵਿਜ਼ਨ ਲਿਆਵਾਂਗੇ। ਪਤਾ ਲੱਗੂ ਦੁਨੀਆਦਾਰੀ ਦਾ, ਪਤਾ ਲੱਗੂ ਦੁਨੀਆਦਾਰੀ ਦਾ, ਫਿਲਮਾਂ ਫੁਲਮਾਂ ਵੇਖਿਆ ਕਰਾਂਗੇ, ਚਿੱਤਰਹਾਰ ਵੀ ਵੇਖਿਆ ਕਰਾਂਗੇ। ਓ ਮੈਨੂੰ ਤਾਂ ਗੱਲ ਜੱਚ ਗਈ ਨੀ, ਮੈਨੂੰ ਹੋਰ ਚੈਨਲ ਨਾ ਜਮਾਂ ਚੰਗੇ ਨਹੀਂ ਲੱਗਦੇ। ਜਲੰਧਰ ਦੂਰਦਰਸ਼ਨ ਤੋਂ ਜਦੋਂ ਦੁਗਾਣਾ ਜੋੜੀਆਂ ਗਾਉਂਦੀਆਂ ਨਾ ਚੋ ਮੋਜੀ ਕਰਕੇ, ਮਹਾਰਾਜ ਸੁਣ ਕੇ ਮੈਨੂੰ ਐ ਹੁੰਦਾ ਮੈਂ ਟੀਵੀ ਦੇ ਵਿੱਚ ਵੜ ਜਾ। ਨਾ ਕਾਹ ਤੋਂ ਹੁਣ ਮੁਖਤਿਆਰ ਕੁਰੇ, ਕਿਉਂ ਦਾਲ ਚ ਪਾਉਣੋਂ ਹਟ ਗਈ ਨੀ।
ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਆ।
ਕਾਹ ਤੋਂ ਹੁਣ ਮੁਖਤਿਆਰ ਕੁਰੇ, ਕਿਉਂ ਦਾਲ ਚ ਪਾਉਣੋਂ ਹਟ ਗਈ ਨੀ।
ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਆ।
ਵਾਹ ਬਈ ਬੁਚਕਰ ਵਾਲੇ, ਜਿਉਂਦੇ ਵਸਦੇ ਰਹੋ, ਮਹਾਰਾਜ ਤੁਹਾਡੀ ਮੱਕੀ ਵਧੀਆ ਨਿਕਲੇ ਭਾਈ। ਅਸੀਂ ਤਾਂ ਅਰਦਾਸ ਬੇਨਤੀ ਕਰਦੇ ਹਾਂ ਫਸਲਾਂ ਵਧੀਆ ਹੋਣ, ਤਾਂ ਹੀ ਜੈਲਾ ਬੁੜਾ ਖੁਸ਼ ਹੋ ਕੇ ਜਾਊਗਾ। ਤਾਂ ਹੀ ਹੁਣ ਮੁਖਤਿਆਰ ਕੁਰੇ, ਕਿਉਂ ਦਾਲ ਚ ਪਾਉਣੋਂ ਹਟ ਗਈ ਨੀ। ਵਾਹਿਗੁਰੂ ਵਾਹਿਗੁਰੂ। ਇਹੋ ਜਿਹੇ ਨਰੋਲ ਸੱਭਿਆਚਾਰ ਗਾਣੇ ਬਾਈ ਮਿਲ।